ਇਹ ਤਕਰੀਬਨ 6 ਸਾਲ ਬਾਅਦ ਵਾਪਸ ਆਇਆ ਤਕਰੀਬਨ ਇਹ 2 ਸਾਲ ਦਾ 2 ਸਾਲ ਤੋਂ ਉੱਥੇ ਉਹ ਫਸਿਆ ਹੋਇਆ ਸੀਗਾ ਕਿਉਂਕਿ ਇਹਨਾਂ ਦੀ ਕੰਪਨੀ ਨੇ ਇਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ ਜਾਓ ਇਹ ਬਾਹਰ ਦੱਸਦਾ ਕਿ ਕਿਸੇ ਨੂੰ ਇਹਦਾ ਫੋਨ ਲੈ ਲਿਆ ਫੋਨ ਲੈ ਕੇ ਤੇ ਫੋਨ ਤੋਂ ਕਿਸੇ ਨੂੰ ਉਹਨੇ ਗਾਲਾਂ ਕੱਢ ਦਿੱਤੀਆਂ ਪੁਲਿਸ ਵਾਲੇ ਨੂੰ ਤੇ ਪੁਲਿਸ ਵਾਲੇ ਨੇ ਇਹਨਾਂ ਨੂੰ ਫੜ ਲਿਆ ਇਹਨੂੰ 15 ਦਿਨ ਦੀ ਉੱਥੇ ਕੈਦ ਹੋਈ ਤੇ ਕੈਦ ਤੋਂ ਛੁੱਟ ਗਿਆ ਤੇ ਫਿਰ ਇਹਨੇ ਆਉਣਾ ਸੀਗਾ ਵਾਪਸ ਤੇ ਵਾਪਸ ਇਹਨੂੰ ਕਹਿੰਦੇ ਵੀ ਤੈਨੂੰ ਉਹ ਬਣਾਉਣਾ ਪਊਗਾ ਦੂਸਰਾ ਜਿਹੜਾ ਹੈਗਾ ਆ ਜਿਹੜਾ ਪਾਸਪੋਰਟ ਤੇ ਜਿਹੜਾ ਜਿਹਦੇ ਨਾਲ ਤੂੰ ਵਾਪਸ ਜਾਵੇਂ ਤੇ 90000 ਰੁਪਏ ਇਹਦੇ ਕੋਲ ਕਪੂਰਸਲੇ ਦਾ ਕੋਈ ਬੰਦਾ ਸੀਗਾ ਉਹਨੇ ਲੈ ਲਿਆ ਵੀ ਮੈਂ ਤੈਨੂੰ ਵਾਈਟ ਪਾਸਪੋਰਟ ਬਣਾ ਕੇ ਤੇ ਤੁਹਾਨੂੰ ਭੇਜ ਦੇਣਾ ਫਿਰ ਹੋਰ ਵੀ ਕਈਆਂ ਨੇ ਇਹਦੇ ਨਾਲ ਠੱਗੀਆਂ ਮਾਰੀਆਂ ਵਿਚਾਰਾ ਗਰੀਬ ਉੱਥੇ ਫਸਿਆ ਹੋਇਆ ਸੀ ਤੇ तकरीबन ਇਹਦੇ ਕੋਲ ਜਿਹੜਾ ਹੈਗਾ ਜਿਹੜੀ ਉਧਰਲੀ ਇਮੀਗ੍ਰੇਟ ਜਦੋਂ ਆਉਣ ਲੱਗਾ ਉਹ ਪਾਸਪੋਰਟ ਤੇ ਇਮੀਗ੍ਰੇਸ਼ਨ ਨੇ ਰੋਕ ਦਿੱਤਾ ਉਹ ਕਹਿੰਦੇ ਤੇ ਤੇਰੇ ਤੇ ਹਜੇ ਕੇਸ ਚੱਲਦਾ ਉਹ ਜਿਹੜਾ ਇਥੋਂ ਕਰਦਿਆਂ ਨੇ ਉਹ ਪੈਸੇ ਤੇ ਜਿਹੜਾ ਪਾਸਪੋਰਟ ਬਣਾ ਕੇ ਭੇਜਿਆ ਸੀਗਾ ਆਉਣ ਵਾਸਤੇ ਜਿਹੜਾ ਸਲਿੱਪ ਉਹਦਾ ਉਹਦੀ ਡੇਟ ਲੰਘ ਗਈ ਜਿਹੜੀ ਅਟੈਚਡ ਪੇਜੀ ਸੀ ਟੈਕਟ ਦੀ ਵੀ ਡੇਟ ਲੰਘ ਗਈ ਫਿਰ ਉਹ ਸੇ ਵਿਚਾਰਾ ਰੋਂਦਾ ਰਿਹਾ ਤੇ ਨਾ ਤਾਂ ਇਹਨੂੰ ਉੱਥੇ ਇਮੀਗ੍ਰੇਸ਼ਨ ਵਾਲੇ ਤੇ ਇੱਥੇ ਜਾਂਦਾ ਸੀਗਾ ਤਾਂ ਅੰਬੈਸੀ ਵਾਲੇ ਵੀ ਇਹਨਾਂ ਦੀ ਗੱਲ ਨਾ ਸੁਣੀ ਫਿਰ ਇਹ ਤਕਰੀਬਨ ਸਾਡੇ ਕੋਲ 31 ਅਗਸਤ ਨੂੰ ਇਹਦਾ ਪਰਿਵਾਰਕ ਮੈਂਬਰ ਇੱਥੇ ਆਈ ਸੀ ਸਾਡੇ ਕੋਲ ਤੇ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਫਸਿਆ ਹੋਇਆ ਤੇ ਅਸੀਂ ਉਹ ਇਹਨਾਂ ਦੀ ਐਪਲੀਕੇਸ਼ਨ ਜਿਹੜੀ ਸੀਗੀ ਇਹਨਾਂ ਦੀ ਗੱਲ ਸੁਣ ਕੇ ਉੱਥੇ ਅੰਬੈਸੀ ਨੂੰ ਭੇਜਿਆ ਤੇ ਅੰਬੈਸੀ ਨੇ ਜਿਹੜਾ ਹੈਗਾ ਇਹਦੇ ਨਾਲ ਸੰਪਰਕ ਕੀਤਾ ਤੇ ਇਹਨੂੰ ਉਥੇ ਜਿਹੜੇ ਸੀਗੇ ਜਿੱਥੇ ਵਾਪਸ ਆਉਂਦੇ ਆ ਉਹਨਾਂ ਦੇ ਵਿੱਚ ਭੇਜ ਕੇ ਤੇ ਇਹਨਾਂ ਨੂੰ ਜਿਹੜਾ ਹੈਗਾ 31 ਅਗਸਤ ਨੂੰ ਸਾਡੇ ਕੋਲ ਆਏ ਸੀ ਤੇ 3 ਸਤੰਬਰ ਨੂੰ ਜਿਹੜਾ ਹੈਗਾ ਇਹ ਆਪ ਵਾਪਸ ਆਪਣੇ ਪਰਿਵਾਰ ਵਿੱਚ ਆ ਗਿਆ ਸੋ ਇਹਦਾ ਕਾਫੀ ਜਿਹੜਾ ਹੈਗਾ ਜਿਹੜਾ ਉਥੇ ਸੋਸ਼ਣ ਹੋਇਆ ਕਿਉਂਕਿ ਕੰਮ ਉਥੇ ਜੇ ਕਰਦਾ ਵੀ ਸੀਗਾ ਤੇ ਇਹਨੂੰ ਕੋਈ ਪੈਸੇ ਨਹੀਂ ਦਿੰਦਾ ਸੀਗਾ ਕਿਉਂਕਿ ਇਹਦਾ ਵੀਜ਼ਾ ਜਿਹੜਾ ਹੈਗਾ ਨਹੀਂ ਸੀਗਾ ਉਹਨਾਂ ਨੇ तकरीबन ਜਿਨੇ ਵੀ ਕੋਈ ਇਹਨੂੰ ਕਿਸੇ ਨੇ ਕਿਹਾ ਵੀ ਅਸੀਂ ਮਂਗਾ ਦਿੰਨੇ ਆ ਇਹ ਉਹਨਾਂ ਦੇ ਉੱਤੇ ਡਿਪੈਂਡ ਕਰਦੇ ਰਹੇ ਪਰ ਅਸੀਂ ਧੰਨਵਾਦ ਕਰਦੇ ਆਂ ਇੰਡੀਆ ਯੂਨੀਵਰਸਿਟੀ ਦਾ ਜਿਨ੍ਹਾਂ ਨੇ ਇਹ ਇਹ ਜਿਹੜੀ ਹੈ ਜਦੋਂ ਸੰਪਰਕ ਹੋਇਆ ਤੇ ਇਹਨਾਂ ਨੇ ਸੰਪਰਕ ਕਰਕੇ ਇਹਨਾਂ ਨੂੰ ਦੋ ਵਾਰੀ ਉਹਨਾਂ ਨੇ ਸੰਪਰਕ ਕੀਤਾ ਤੇ ਭੇਜਿਆ ਹੁਣ ਵੀ ਸਾਡੀ ਬਬਾਈ ਨੂੰ ਉਥੋਂ ਰਵਾਈ ਤੋਂ ਸੀ ਉਹ ਤੋਂ ਉਹਨਾਂ ਨੇ ਇੰਟਰਨੈਸ਼ਨਲ ਸਿਟੀ ਸੀ ਇੰਟਰਨੈਸ਼ਨਲ ਸਿਟੀ ਤੋਂ ਵਾਪਸ ਕੀ ਕਰਾਈ ਕਿਸ ਬੇਸ ਤੇ ਉੱਥੇ ਗਏ ਤੁਸੀਂ ਹਾਂਜੀ ਕਿਸ ਬੇਸ ਤੇ ਗਏ ਸੀ ਉੱਥੇ ਉੱਥੇ ਗਏ ਸੀ ਉੱਥੇ ਵੀ ਕੰਮ ਕਰਨ ਵਾਸਤੇ ਟੂਲਸ ਵੀ ਜਿਹੜੇ ਗਏ ਜਾਂ ਦੂਜੇ ਦੂਜਾ ਹੀ ਵੀ ਜਿਆਦਾ ਵਰਕ ਦੇ ਗਏ ਹਾਂਜੀ ਹਾਂਜੀ ਕੰਪਨੀ ਨੇ ਕਿਸੇ ਬੁਲਾਇਆ ਕੰਪਨੀ ਨੇ ਸੀ ਟ੍ਰਾਂਸਗਾਰ ਕੰਪਨੀ ਹੈ ਉੱਥੇ ਕੀ ਹਾਲਾਤ ਸੀ ਜਦੋਂ ਤੁਹਾਨੂੰ ਰੱਖਿਆ ਗਿਆ ਕਿੰਨੇ ਚਿਰ ਬਾਅਦ ਤੁਹਾਡੀ ਵਾਪਸੀ ਸੰਭਵ ਹੋਈ ਹੈ ਹੋਣ ਆਈ ਇਹ 6 ਤੋਂ 2 ਸਾਲ ਬਾਅਦ ਉਹਨਾਂ ਨੇ ਜਿਹੜਾ ਉੱਪਰ ਪੈ ਗਿਆ ਸੀ 2 ਸਾਲ ਤੋਂ ਇਹ ਹਾਲਾਤ ਸੀ ਉੱਥੇ ਮੌਕੇ ਤੇ ਉਥੇ ਬਹੁਤ ਗੰਦੇ ਹਾਲਾਤ ਸੀ ਜੀ ਕੋਈ ਤੁਹਾਡੇ ਦੇ ਉੱਤੇ ਪਰਚਾ ਵੀ ਹੋ ਗਿਆ ਸੀ ਪਰਚਾ ਅਹੀਂ ਹੋਇਆ ਵੀ ਜਿਹੜਾ ਕੇਸ ਚੱਲ ਪਿਆ ਅਛਾ ਕਾਹਦਾ ਪਰਚਾ ਹੈ ਜਿਹੜੇ ਇਹਨਾਂ ਨੇ ਉੱਥੇ ਰਸਤੇ ਰੱਖਿਆ ਗਿਆ ਇਮੀਗ੍ਰੇਸ਼ਨ ਦੇ ਵਿੱਚੋਂ ਉਹਨਾਂ ਨੇ ਕੇਸ ਦੇ ਵਿੱਚ ਪਾਤਾ ਉਸ ਤੋਂ ਬਾਅਦ ਉਹਨਾਂ ਨੇ ਜਦੋਂ ਅਸੀਂ ਟ੍ਰਾਂਸਗਰਡ ਕੀਤਾ ਉਹਨਾਂ ਨੇ ਮੈਨੂੰ ਕਿਹਾ ਵੀ ਤੁਹਾਡਾ ਕੇਸ ਅਸੀਂ ਹੱਲ ਕਰਾਂਗੇ ਵੀ ਤੁਸੀਂ ਕੋਈ ਨੀ ਕਰਨਾ ਪਰ ਉਹ ਬਾਅਦ ਜੋ ਉਹਨਾਂ ਨੇ ਕੋਈ ਹਾਲੂ ਫੁੱਲੂ ਨਹੀਂ ਕੀਤਾ ਬਾਅਦ ਮੈਨੂੰ ਕਹਿੰਦੇ ਵੀ ਤੁਹਾਡਾ ਐਦਾ ਐਦਾ ਪਰ ਉਹਨਾਂ ਨੂੰ ਆਪ ਹੀ ਗੱਲ ਕਰਨੀ ਆਪਣੀ ਜੀ ਰੋਟੀ ਪਾਣੀ ਖਾਣ ਪੀਣ ਨੂੰ ਮਿਲਦਾ ਹੀ ਕੰਪਨੀ ਨੇ ਨਹੀਂ ਦਿੱਤਾ ਕੋਈ ਹਾਲ ਕੀ ਸੀ ਉੱਥੋਂ ਦੇ ਹਾਲਾਤ ਤਾਂ ਬਹੁਤ ਮਾਰੇ ਜਿਹੜੇ ਨੌਜਵਾਨ ਅੱਜ ਵੀ ਵਿਦੇਸ਼ਾਂ ਰੋਕ ਕਰ ਰਹੇ ਆ ਉਹਨਾਂ ਕੋਈ ਫਾਇਦਾ ਚੁੰਨੇ ਉਹਨਾਂ ਨੂੰ ਤਾਂ ਇਹੀ ਕਹਾਂਗੇ ਜਾਨ ਜਾਨ ਦੀ ਲੋੜ ਹੀ ਨਹੀਂ ਯਾਰ ਉੱਥੇ ਉਧਰ ਦੇ ਬਸ ਖਜਲ ਖਵਾਰੀ ਹੈ ਬਾਬਾ ਜੀ ਨਾਲ ਕਿਵੇਂ ਤੁਹਾਡਾ ਦਾ ਤੁਹਾਡਾ ਬਾਬਾ ਜੀ ਨਾਲ ਤਾਂ ਪਹਿਲਾਂ ਮੈਂ ਇਹਨਾਂ ਨੂੰ ਕਿਹਾ ਸੀ ਬਾਬਾ ਜੀ ਨੂੰ ਜਾਓ ਵੀ ਇਹਦਾ ਕਰ ਦੇਣਗੇ ਪਰ ਉਹਨਾਂ ਨੇ ਕਿ ਇਹਨਾਂ ਨੇ ਸੰਪਰਕ ਹੀ ਨਹੀਂ ਕੀਤਾ ਹੈਗਾ ਦੋ ਤਿੰਨ ਵਾਰੀ ਕਿਹਾ ਹੀ ਮੈਂ ਹਾਂ ਭਾਤ ਤੋਂ ਆਪਸ ਪਰਤੇ ਹੋ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਹਾਂ ਠੀਕ ਸਹੀ ਮਹਿਸੂਸ ਕਰ ਰਹੇ ਹਾਂ ਪਰ ਉੱਥੇ ਤਾਂ ਬਹੁਤ ਮੰਦਾ ਹਾਲ ਹੈ ਇਹ ਤਕਰੀਬਨ 6 ਸਾਲ ਬਾਅਦ ਵਾਪਸ ਆਇਆ ਤਕਰੀਬਨ ਇਹ 2 ਸਾਲ ਦਾ 2 ਸਾਲ ਤੋਂ ਉੱਥੇ ਉਹ ਫਸਿਆ ਹੋਇਆ ਸੀਗਾ ਤੋ ਕਿ ਇਹਨਾਂ ਦੀ ਕੰਪਨੀ ਨੇ ਇਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ ਜਾਓ ਇਹ ਬਾਹਰ ਦੱਸਦਾ ਕਿ ਕਿਸੇ ਨੂੰ ਇਹਦਾ ਫੋਨ ਲੈ ਲਿਆ ਫੋਨ ਲੈ ਕੇ ਤੇ ਫੋਨ ਤੋਂ ਕਿਸੇ ਨੂੰ ਉਹਨੇ ਗਾਲਾਂ ਕੱਢ ਦਿੱਤੀਆਂ ਪੁਲਿਸ ਵਾਲੇ ਨੂੰ ਤੇ ਪੁਲਿਸ ਵਾਲੇ ਨੇ ਇਹਨਾਂ ਨੂੰ ਫੜ ਲਿਆ ਇਹਨੂੰ 15 ਦਿਨ ਦੀ ਇੱਥੇ ਕੈਦ ਹੋਈ ਤੇ ਕੈਦ ਚੋਂ ਛੁੱਟ ਗਿਆ ਤੇ ਫਿਰ ਇਹਨੇ ਆਉਣਾ ਸੀਗਾ ਵਾਪਸ ਤੇ ਵਾਪਸ ਇਹਨੂੰ ਕਹਿੰਦੇ ਵੀ ਤੈਨੂੰ ਉਹ ਬਣਾਉਣਾ ਪਊਗਾ ਦੂਸਰਾ ਜਿਹੜਾ ਹੈਗਾ ਜਿਹੜਾ ਪਾਸਪੋਰਟ ਤੇ ਜਿਹੜਾ ਜਿਹਦੇ ਨਾਲ ਤੂੰ ਵਾਪਸ ਜਾਵੇਂ ਤੇ 90000 ਰੁਪਏ ਇਹਦੇ ਕੋਲ ਕਪੂਰਥਲੇ ਦਾ ਕੋਈ ਬੰਦਾ ਸੀਗਾ ਉਹਨੇ ਲੈ ਲਿਆ ਵੀ ਮੈਂ ਤੈਨੂੰ ਵਾਈਟ ਪਾਸਪੋਰਟ ਬਣਾ ਕੇ ਤੇ ਤੁਹਾਨੂੰ ਭੇਜ ਦੇਣਾ ਫਿਰ ਹੋਰ ਵੀ ਕਈਆਂ ਨੇ ਇਹਦੇ ਨਾਲ ਠੱਗੀਆਂ ਮਾਰੀਆਂ ਵਿਚਾਰਾ ਗਰੀਬ ਉਸੇ ਫਸਿਆ ਹੋਇਆ ਸੀ ਤੇ ਤਕਰੀਬਨ ਇਹਦੇ ਕੋਲ ਜਿਹੜਾ ਹੈਗਾ ਜਿਹੜੀ ਉਧਰਲੀ ਇਮੀਗਰੇਟ ਜਦੋਂ ਆਉਣ ਲੱਗਾ ਉਹ ਪਾਸਪੋਰਟ ਤੇ ਇਮੀਗ੍ਰੇਸ਼ਨ ਨੇ ਰੋਕ ਦਿੱਤਾ ਉਹ ਕਹਿੰਦੇ ਤੇ ਤੇਰੇ ਤੇ ਹਜੇ ਕੇਸ ਚੱਲਦਾ ਉਹ ਜਿਹੜਾ ਇਥੋਂ ਕਰਦਿਆਂ ਨੇ ਉਹ ਪੈਸੇ ਤੇ ਜਿਹੜਾ ਉਹ ਪਾਸਪੋਰਟ ਬਣਾ ਕੇ ਭੇਜਿਆ ਸੀਗਾ ਆਉਣ ਵਾਸਤੇ ਜਿਹੜਾ ਸਲਿੱਪ ਉਹਦਾ ਉਹਦੀ ਡੇਟ ਲੰਘ ਗਈ ਜਿਹੜੀ ਅਟੈਚਡ ਪੇਜੀ ਸੀ ਟੈਗਟ ਦੀ ਵੀ ਡੇਟ ਲੰਘ ਗਈ ਫਿਰ ਉਸੇ ਵਿਚਾਰਾ ਰੋਂਦਾ ਰਿਹਾ ਤੇ ਨਾ ਤਾਂ ਇਹਨੂੰ ਉੱਥੇ ਇਮੀਗ੍ਰੇਸ਼ਨ ਵਾਲੇ ਤੇ ਉੱਥੇ ਜਾਂਦਾ ਸੀਗਾ ਤਾਂ ਅੰਬੈਸੀ ਵਾਲੇ ਵੀ ਨਵੀਂ ਇਹਨਾਂ ਦੀ ਗੱਲ ਨਾ ਸੁਣੀ ਫਿਰ ਇਹ ਤਕਰੀਬਨ ਸਾਡੇ ਕੋਲ 31 ਅਗਸਤ ਨੂੰ ਇਹਦੇ ਪਰਿਵਾਰਕ ਮੈਂਬਰ ਇੱਥੇ ਆਏ ਸੀ ਸਾਡੇ ਕੋਲ ਤੇ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਫਸਿਆ ਹੋਇਆ ਤੇ ਅਸੀਂ ਉਹ ਇਹਨਾਂ ਦੀ ਐਪਲੀਕੇਸ਼ਨ ਜਿਹੜੀ ਸੀਗੀ ਇਹਨਾਂ ਦੀ ਗੱਲ ਸੁਣ ਕੇ ਉੱਥੇ ਅੰਬੈਸੀ ਨੂੰ ਭੇਜਿਆ ਤੇ ਅੰਬੈਸੀ ਨੇ ਜਿਹੜਾ ਹੈਗਾ ਇਹਦੇ ਨਾਲ ਸੰਪਰਕ ਕੀਤਾ ਤੇ ਇਹਨੂੰ ਉੱਥੇ ਜਿਹੜੇ ਸੀਗੇ ਜਿੱਥੇ ਵਾਪਸ ਆਉਂਦੇ ਆ ਉਹਨਾਂ ਦੇ ਵਿੱਚ ਭੇਜ ਕੇ ਤੇ ਇਹਨਾਂ ਨੂੰ ਜਿਹੜਾ ਹੈਗਾ 31 ਅਗਸਤ ਨੂੰ ਸਾਡੇ ਕੋਲ ਆਏ ਸੀ ਤੇ 3 ਸਤੰਬਰ ਨੂੰ ਜਿਹੜਾ ਹੈਗਾ ਇਹ ਆਪ ਵਾਪਸ ਆਪਣੇ ਪਰਿਵਾਰ ਵਿੱਚ ਆ ਗਿਆ ਸੋ ਇਹਦਾ ਕਾਫੀ ਜਿਹੜਾ ਹੈਗਾ ਜਿਹੜਾ ਉੱਥੇ ਸੋਸ਼ਣ ਹੋਇਆ ਕਿਉਂਕਿ ਕੰਮ ਉੱਥੇ ਜੇ ਕਰਦਾ ਵੀ ਸੀਗਾ ਤੇ ਇਹਨੂੰ ਕੋਈ ਪੈਸੇ ਨਹੀਂ ਦਿੰਦਾ ਸੀਗਾ ਕਿਉਂਕਿ ਇਹਦਾ ਵੀਜ਼ਾ ਜਿਹੜਾ ਹੈਗਾ ਨਹੀਂ ਸੀਗਾ ਸੋ ਇਹਨੇ ਤਕਰੀਬਨ ਜਿਨੇ ਵੀ ਕੋਈ ਇਹਨੂੰ ਕਿਸੇ ਨੇ ਕਿਹਾ ਵੀ ਅਸੀਂ ਮਗਾ ਦਿੰਨੇ ਆ ਇਹ ਉਹਨਾਂ ਦੇ ਉੱਤੇ ਡਿਪੈਂਡ ਕਰਦੇ ਰਹੇ ਪਰ ਅਸੀਂ ਧੰਨਵਾਦ ਕਰਦੇ ਹਾਂ ਇੰਡੀਆ ਯੂਨੀਵਰਸਿਟੀ ਦਾ ਜਿਨ੍ਹਾਂ ਨੇ ਇਹ ਇਹ ਜਿਹੜੀ ਹੈ ਜਦੋਂ ਸੰਪਰਕ ਹੋਇਆ ਤੇ ਇਹਨਾਂ ਨੇ ਸੰਪਰਕ ਕਰਕੇ ਇਹਨਾਂ ਨੂੰ ਦੋ ਵਾਰੀ ਉਹਨਾਂ ਨੇ ਸੰਪਰਕ ਕੀਤਾ ਤੇ ਭੇਜਿਆ ਹੁਣ ਵੀ ਜਿਹੜਾ ਹੈਗਾ ਦੱਸਦੇ ਇਹਨਾਂ ਦਾ ਪਰਿਵਾਰ ਕੰਬੈਸ਼ੀ ਦਾ ਫੋਨ ਸਾਨੂੰ ਆਇਆ ਕਿ ਥੋੜਾ ਬੰਦਾ ਪਹੁੰਚ ਗਿਆ ਕਿ ਨਹੀਂ ਸੋ ਉਸ ਨੂੰ ਕਿਹੜੇ ਕੇਸ ਦੇ ਅੰਦਰ ਹੈ ਕੇਸ ਦੇ ਵਿੱਚ ਇਹਦੇ ਕੋਲ ਕਿਸੇ ਨੇ ਫੋਨ ਲੈ ਲਿਆ ਤੇ ਦੋਸਤ ਮੁੱਤਰ ਨੇ ਤੇ ਉਹਦੇ ਉੱਤੇ ਪੁਲਿਸ ਵਾਲੇ ਨੂੰ ਉਹਨੇ ਗਾਲਾਂ ਕੱਢ ਦਿੱਤੀਆਂ ਫੋਨ ਇਹਦਾ ਸੀਗਾ ਉਹਨ ਇਹਦਾ ਸੀਗਾ ਇਸ ਕਰਕੇ ਉਹਨਾਂ ਨੂੰ 15 ਦਿਨ ਦੀ ਜੇਲ ਹੋਈ ਇਹਨੂੰ ਤੇ ਜੇਲ ਤੋਂ 15 ਦਿਨ ਮੋਰ ਸੁੱਟ ਗਿਆ ਫਿਰ ਜਦੋਂ ਆਉਣ ਲੱਗਾ ਤੇ ਜਿਹੜੀ ਉਸੇ ਦੀ ਇਮੀਗ੍ਰੇਸ਼ਨ ਸੀ ਉਹ ਕਹਿੰਦੀ ਵੀ ਤੇਰੇ ਤੇ ਹਜੇ ਕੇਸ ਚੱਲਦਾ ਫਿਰ ਇਹ ਉੱਥੇ ਫਸ ਜਾ ਰਿਹਾ ਤੇ ਦੁਬਾਰਾ ਜਿਹੜਾ ਹੈਗਾ ਹੁਣ 31 ਅਗਸਤ ਨੂੰ ਜਿਹੜਾ ਸੀ ਇਹਦੇ ਨਾਲ ਇਹਨਾਂ ਨੇ ਸਾਡੇ ਨਾਲ ਇਥੇ ਆਣ ਕੇ ਸੰਪਰਕ ਕੀਤਾ ਤੇ 3 ਸਤੰਬਰ ਨੂੰ ਇਹ ਜਿਹੜਾ ਵਾਪਸ ਆਪਣੇ ਪਰਿਵਾਰ ਦੇ ਵਿੱਚ ਆ ਗਿਆ ਨਾ ਪਤਾ ਕੀ ਐ ਨੋ ਬਈ ਕਿੱਥੋਂ ਆਸੀ ਵੇ ਜੀ ਇਹ ਇਹਦਾ ਨਾਮ ਹੈ ਅਮਰਜੀਤ ਸਿੰਘ ਤੇ ਖੀਵਾ ਪਿੰਡ ਜਲੰਧਰ ਦੇ ਵਿੱਚ ਨਨਕੋਦਰ ਦੇ ਵਿੱਚ ਪੈਂਦਾ ਅਮਰਜੀਤ ਇਹਦਾ ਨਾਮ ਆ